ਗੁੰਡਾਗਰਦੀ ਦਾ ਹੋਇਆ ਨੰਗਾ ਨਾਚ ਪਾਸਟਰ ਦੀ ਗੱਡੀ ਤੇ ਕੀਤਾ ਗਿਆ ਹੰਬੜਾ ਗੱਡੀ ਨੂੰ ਪੰਨ ਤੋੜ ਕੇ ਕੀਤਾ ਗਿਆ ਤਬਾ ਪਾਸਟਰ ਦੇ ਮੁਤਾਬਕ ਗੱਡੀ ਵਿੱਚੋਂ 32 ਲੱਖ 40 ਹਜ਼ਾਰ ਰੁਪਏ ਲੁੱਟ ਕੇ ਲੈ ਗਏ ਲਟੇਰੇ ਵਾਸਟਰ ਨੇ ਮੰਗ ਕੀਤੀ ਹੈ ਪੰਜਾਬ ਪੁਲਿਸ ਕੋਲੋਂ ਇਨਸਾਫ ਦੀ ਜਿਵੇਂ ਕਿ ਪੰਜਾਬ ਵਿੱਚ ਚੋਰੀਆਂ ਤੇ ਲੁੱਟਾਂ ਖੋਹਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਪੰਜਾਬ ਸਰਕਾਰ ਵੱਡੇ ਪੱਧਰ ਤੇ ਫੇਰ ਬਦਲੀਆਂ ਕਰ ਰਹੀ ਹੈ ਪੰਜਾਬ ਪੁਲਿਸ ਦੀਆਂ ਕਿ ਲੁੱਟਾਂ ਖੋਹਾਂ ਔਰ ਚੋਰੀਆਂ ਰੁਕ ਜਾਣ ਪਰ ਨਹੀਂ ਰੁਕ ਰਹੀਆਂ ਅੱਜ ਇੱਕ ਵੱਡੀ ਖਬਰ ਨਿਕਲ ਕੇ ਆਈ ਹੈ ਪਿੰਡ ਫੱਤੋ ਵਾਲਾ ਦੇ ਵਿੱਚੋਂ ਜਿੱਥੇ ਕਿ ਗੁੰਡਾਗਰਦਿੱਦਾ ਨੰਗਾ ਨਾਚ ਹੋਇਆ ਹੈ ਪਾਸਟਰ ਦੀ ਗੱਡੀ ਤੇ ਹਮਲਾ ਕੀਤਾ ਗਿਆ ਪਾਸਟਰ ਅਤੇ ਪਾਸਟਰ ਦੀ ਗੱਡੀ ਵਿੱਚ ਮੌਜੂਦ ਉਹਨਾਂ ਦੇ ਸਾਥ ਜਖਮੀ ਹੋਏ ਹਨ ਉਹਨਾਂ ਦੇ ਮੁਤਾਬਕ ਉਹਨਾਂ ਦੀ ਗੱਡੀ ਵਿੱਚ ਮੌਜੂਦ 32 ਲੱਖ ਰੁਪਏ ਲਟੇਰੇ ਲੁੱਟ ਕੇ ਲੈ ਗਿਆਨ ਜੋ ਕਿ 32 ਲੱਖ ਦੀ ਉਹਨਾਂ ਨੇ ਰਜਿਸਟਰੀ ਕਰਾਉਣੀ ਸੀ ਚਰਚ ਦੀ ਪਿੰਡ ਲੱਧੂਕਾ ਦੇ ਵਿੱਚ ਜੋ ਚਰਚ ਮੌਜੂਦ ਹੈ ਤਾਂ ਇੱਕ ਵੱਡੀ ਖਬਰ ਨਿਕਲ ਕੇ ਆ ਰਹੀ ਹੈ बत्ती लाख रुपया लुट के लटेरे जेड़े ले जा चुके और पास्टर, पास्टर मांग कर रहा है इंसाफ की पंजाब पुलिस तो ਹਾਂਜੀ ਵੀਰ ਜੀ ਕੀ ਮਾਮਲਾ ਹੈ ਮਾਮਲਾ ਇਹ ਵੀਰ ਜੀ ਅਸੀਂ ਲਾਦੂ ਕਾ ਮੰਡੀ ਮਹਾ ਅਭਿਸ਼ੇਕ ਚਰਚ ਤੋਂ ਰਹਿੰਦੇ ਬੋਲ ਰਹੇ ਹਾਂ ਜੀ ਜੀ ਔਰ ਸਾਡਾ ਮਾਮਲਾ ਇਹ ਸੀ ਜੀ ਅਸੀਂ ਨਾ ਕੱਲ ਚਰਚ ਤੋਂ ਜਾ ਰਹੇ ਸੀ ਸੱਤ ਬੰਦੇ ਜੀ ਪਿੰਡ ਟਾਲੀ ਵਾਲੇ ਵਾਇਆ ਸਖੇਰਾ ਸਖੇਰੇ ਤੋਂ ਫਤੂ ਵਾਲੇ ਪਿੰਡ ਤੱਕ ਜਦੋਂ ਫਤੂ ਵਾਲੇ ਪਿੰਡ ਦੇ ਵਿੱਚ ਪਹੁੰਚਿਆ ਸਾਨੂੰ ਅਣਪਛਾਤੇ ਬੰਦੇ ਸੀ ਇੱਕ ਬੰਦੇ ਦੀ ਪਛਾਣ ਵੈਸੇ ਆਜ ਆਈ ਸਾਨੂੰ ਬਾਅਦ ਚ ਉਹਨਾਂ ਕੀ ਕੀਤਾ ਸਾਡੇ ਤੇ ਤੇਜ ਧਾਰਾਂ ਹਥਿਆਰਾਂ ਦੇ ਨਾਲ ਹਮਲਾ ਕਰਤਾ ਸਾਡੇ ਤੇ ਅਚਾਨਕ ਔਰ ਉਹਨਾਂ ਨੇ ਜਦੋਂ ਹਮਲਾ ਕੀਤਾ ਸਾਡੇ ਤੇ ਕਿਰਪਾਨਾਂ ਗੰਡਾਸੇ ਵਗੈਰਾ ਵਟੇ ਡਾਂਗਾ ਛੋਟੇ ਸਾਡੇ ਤੇ ਮਾਰੇ ਸਾਨੂੰ ਸਭ ਪਤਾ ਹੀ ਨਹੀਂ ਲੱਗਿਆ ਕੀ ਹੋਇਆ ਉਹਨਾਂ ਨੇ ਜਦੋਂ ਕਿਵੇਂ ਸਾਨੂੰ ਪਤਾ ਲੱਗਾ ਤੇ ਦੋ ਮਾਰੇ ਨਾ ਵਟੇ ਤੇ ਸਾਡੇ ਕੋਲ ਇੱਕ ਪੈਸੇ ਸੀ ਰਜਿਸਟਰੀ ਜ਼ਮੀਨ ਦੀ ਅਸੀਂ ਕਰਾਉਣੀ ਸੀ ਪਰ ਜੀ ਰਜਿਸਟਰੀ ਤੇ ਪੈਸੇ ਸੀ ਸਾਡੇ ਕੋਲ 32 ਲੱਖ ਤੇ 40 ਹਜ਼ਾਰ ਦਾ ਉਹ ਨਾ ਮੇਰੇ ਕੋਲ ਖੋ ਲੈ ਜੀ ਖੋ ਕੇ ਔਰ ਸਾਡੇ ਬੰਦੇ ਤਿੰਨ ਬੰਦਿਆਂ ਨੂੰ ਸੱਟਾਂ ਵੀ ਲੱਗ ਗਈਆਂ ਖੋ ਕੇ ਕਹਿੰਦੇ ਸਾਡਾ ਕੰਮ ਹੋ ਗਿਆ ਉਹਵੇਂ ਚਲੇ ਗਏ ਟਾਈਮ ਕਿੰਨਾ ਰਿਹਾ ਟਾਈਮ ਜੀ 5:30 ਤੋਂ 6 ਵਜੇ ਦਾ ਸ਼ਾਮ ਦਾ ਜੀ ਕਿ ਤੁਹਾਡੇ ਮੁਤਾਬਕ ਇੱਕ ਦੀ ਪਛਾਣ ਹੋਈ ਜੀ ਹਾਂਜੀ ਇੱਕ ਦੀ ਪਛਾਣ ਸਾਨੂੰ ਹੋਈ ਸੀ ਜੀ ਉਹਦਾ ਨਾਮ ਬੱਬੂ ਸਿੰਘ ਉਹਦੇ ਪਿਤਾ ਦਾ ਨਾਮ ਪ੍ਰੀਤਮ ਸਿੰਘ ਤੁਸੀਂ ਉਧਰ ਕਿਸ ਤਰ੍ਹਾਂ ਜਾ ਰਹੇ ਸੀ ਮਤਲਬ ਜਾ ਰਹੇ ਪਿੰਡ ਹਜ਼ਾਰੇ ਪਿੰਡ ਜਾ ਰਹੇ ਸੀ ਅਸੀਂ ਅੱਗੇ ਤਾਲੀ ਵਾਲਾ ਪਿੰਡ ਹੈਗਾ ਜੀ ਮਿਟਾਣੀ ਉੱਥੇ ਜਾਣਾ ਸੀ ਕਿਸੇ ਕੋਲ ਸਾਡਾ ਰਿਸ਼ਤੇਦਾਰ ਰਹਿੰਦਾ ਉਹਦੇ ਕੋਲ ਜਾਣਾ ਸੀ ਸਾਨੂੰ ਪੈਸੇ ਦੇ ਕੰਮ ਸੀ ਅਸੀਂ ਰਜਿਸਟਰੀ ਤੇ ਪੈਸੇ ਦੇ ਰਹੇ ਸਾਂ ਇਸ ਪੇਸੇ ਦਾ ਸੀ ਕੀ ਨੌਕੀ ਮੰਗ ਕਰਦੇ ਮੰਗੇ ਕਰਦੇ ਸਾਨੂੰ ਇਨਸਾਫ ਚਾਹੀਦਾ ਔਰ ਦੋਸ਼ੀਆਂ ਨੂੰ ਉੱਨਾ ਕਾਰਵਾਈ ਕੀਤੀ ਜਾਏ ਜੀ ਸਖਤ ਸਖਤ ਅਸੀਂ ਨਾ ਸਕੇਰੇ ਤੋਂ ਪੱਤੂ ਵੱਲ ਜਾ ਰਹੇ ਸੀਗੇ ਨਾਲੀ ਵਾਲੇ ਜਾਣਾ ਸੀਗਾ ਸਰਨਾਮ ਪਹਿਲਾਂ ਦੱਸੋ ਆਪਣਾ ਦਰਸ਼ਨ ਸਿੰਘ ਮੇਰਾ ਨਾਮ ਹੈ ਜੀ ਅਸੀਂ ਸਕੇਰੇ ਤੋਂ ਪੱਤੂ ਵੱਲ ਜਾ ਰਹੇ ਸੀਗੇ ਟਾਲੀ ਵਾਲੇ ਜਾਣਾ ਸੀ ਜਦੋਂ ਪੱਤੂ ਵੱਲੇ ਵੜੇ ਤੇ ਉੱਥੇ ਅਸੀਂ ਪਿੱਛੇ ਮੈਂ ਹੈਗਾ ਸੀ ਆਪ ਗੱਡੀ ਦੇ ਵਿੱਚ ਵਿੱਚ ਅਣਪਛਾਤੇ ਨੇ ਉਹਨਾਂ ਦੇ ਮੂੰਹ ਦੇ ਉੱਤੇ ਮਲ ਕਵਰ ਟੱਕੇ ਹੋਏ ਸੀ ਦੋ ਮਟਰਸਾਈਕਲਾਂ ਤੇ ਹਥਿਆਰ ਸੀਗੇ ਤੇ ਪਿੱਛੇ ਆ ਰਹੇ ਸੀ ਤੇ ਅਸੀਂ ਕਿਹਾ ਪਿੱਛੇ ਵੇਖਾ ਮਹਾ ਪੜਨ ਕੋਈ ਬੰਦੇਗੇ ਨਹੀਂ ਤੇ ਅਸੀਂ ਗੱਡੀ ਤੇਜ਼ ਕੀਤੀ ਤੇ ਜਦੋਂ ਮਲੇ ਪਿੰਡ ਵੜੇ ਤੇ ਫੜਦਿਆਂ ਸਾਰ ਮੰਨ ਲੈ ਅੱਗੇ ਨਾ ਇੱਕ ਗੱਡੀ ਖੜੀ ਸੀ ਚਿੱਟੇ ਰੰਗ ਦੀ ਸਵਿਫਟ ਗੱਡੀ ਸੀ ਪਤਾ ਨਹੀਂ ਤੇ ਦੋ ਮੋਟਰਸਾਈਕਲ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਯੱਕਦਮ ਪੱਗੂ ਵੀ ਆ ਗਏ ਪਿੱਛੇ ਵੀ ਆ ਗਏ ਤੋਂ ਉਹਨਾਂ ਹਮਲਾ ਕਰਤਾ ਮੰਨ ਲੈ ਗੱਡੀ ਸਾਰੀ ਤੋੜ ਪੰਨ ਕਰਤੀ ਤੇ ਆਪਣੇ ਸਾਥ ਪਾਲ ਕਿਹੜੇ ਪ੍ਰਧਾਨ ਜੀ ਨੇ ਇਹਨਾਂ ਦੇ ਕੋਲ ਪੈਸਾ ਦਾ ਬੈਗ ਸੀ ਤੋਂ ਇਹਨਾਂ ਨੇ ਖੋਲੇ ਤੇ ਲੱਗਾ ਚਲੇ ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਅਸੀਂ ਇਨਸਾਫ ਮੰਗਨੇ ਆ ਜੀ ਨਸਾਸਰ ਉਹਨਾਂ ਸਖ ਸਖ ਤੁਸੀਂ ਕੋਈ ਦਰਖਾਸਤ ਵਗੈਰਾ ਲਗਾਤੀ ਇਹ ਪ੍ਰਸ਼ਾਸਨ ਕੋਲ ਪੁਲਿਸ ਨੂੰ ਹਾਂਜੀ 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 ਹੁਣ ਕੀ ਵਿਸ਼ਵਾਸ ਦੇ ਰਿਹਾ ਪ੍ਰਸ਼ਾਸਨ ਪ੍ਰਸ਼ਾਸਨ ਹੁਣ ਕਹਿ ਰਿਹਾ ਵੀ ਕਰਨੇ ਕਰ ਭਾਈ ਜੀ ਜੀ ਵੀਰ ਜੀ ਕੀ ਕਰਨਾ ਕਟੀ ਹੈ ਜੀ ਸਾਉਤੋ ਪਹਿਲਾ ਮੇਰਾ ਨਾਮ ਹੈ ਜੀ ਕੁਲਵਿੰਦਰ ਸਿੰਘ ਜੀ ਮੈਂ ਮਹਾਮਸ਼ੇਕ ਚਰਚ ਲਾਦੂ ਕਾ ਚਰਚ ਦਾ ਐਜ਼ ਅ ਕਮੇਟੀ ਮੈਂਬਰ ਹਾਂ ਜੀ ਤੇ ਅਸੀਂ ਜਦੋਂ ਕੱਲ ਜਾ ਰਹੇ ਸੀ ਰਸਤੇ ਦੇ ਵਿੱਚ ਕੁਝ ਸਾਨੂੰ ਪੇਮੈਂਟ ਦੀ ਲੋੜ ਸੀਗੀ ਕਿਸੇ ਪਰਸਨ ਕੋਲ ਸੀ ਕੁਝ 20 25000 ਰੁਪਿਆ ਲੈਣਾ ਸੀਗਾ ਕਿਸ ਵਾਸਤੇ ਲੈਣਾ ਸੀ ਜਮੀਨ ਦੇ ਰਜਿਸਟਰੀ ਦੇ ਜੀ ਹਾਂਜੀ ਤੇ ਕੁਝ ਪੇਮੈਂਟ ਸਾਡੇ ਕੋਲ ਸੀਗੀ 32 ਲੱਖ ਦੇ ਸਮਥਿੰਗ ਕੁਝ ਤੇ ਉਸ ਤੋਂ ਬਾਅਦ ਕੀ ਹੋਇਆ ਜਦੋਂ ਅਸੀਂ ਸਖੇਰੇ ਤੋਂ ਜਾ ਰਹੇ ਸੀ ਫਤੂ ਵਾਲੇ ਨੂੰ ਤੇ ਅਸੀਂ ਜਾਣਾ ਸੀ ਟਾਲੀ ਵਾਲਾ ਪੈਂਡਰ ਤੋਂ ਅਸੀਂ ਉੱਥੋਂ ਪੇਮੈਂਟ ਕਲੈਕਟ ਕਰਨੀ ਸੀ ਤੇ ਰਸਤੇ ਵਿੱਚ ਕੁਝ ਗੁੰਡੇ ਸੀਗੇ ਗੁੰਡੇ ਟਾਈਪਸ ਮੁੰਡੇ ਸੀਗੇ ਜਿਨ੍ਹਾਂ ਕੋਲ ਤੇਜਦਾਰ ਹਥਿਆਰ ਵੀ ਸੀਗੇ ਤੇ ਹੋਰ ਕਿਰਪਾਨਾਂ ਗੰਡਾਸੇ ਤੇ ਇੱਕ ਕੋਲ ਪਿਸਤਲ ਵੀ ਸੀਗਾ ਸਾਇਦ ਤੇ ਜਦੋਂ ਅਸੀਂ ਫਤੋਵਾਲ ਤੋਂ ਐਂਟਰ ਕਰ ਰਹੇ ਸੀ ਤੇ ਰਸਤੇ ਤੋਂ ਚੋਨਾ ਸਾਡੇ ਤੇ ਅਚਾਨਕ ਹੀ ਹਮਲਾ ਕਰਤਾ ਤੇ ਸਾਹਮਣੇ ਤੋਂ ਉਹਨਾਂ ਪਹਿਲਾਂ ਹੀ ਕੁਝ ਪਲਾਨ ਐਦਾਂ ਕੀਤਾ ਹੋਇਆ ਸੀ ਕਿ ਇਹ ਵਾਪਸ ਵੀ ਾਟ ਕੇ ਆਉਣਗੇ ਤੇ ਜਦੋਂ ਅਸੀਂ ਉੱਥੇ ਆਏ ਸੀਗੇ ਤੇ ਉਹਨਾਂ ਨੇ ਅੱਗੋਂ ਬਾਈਕ ਢੱਕੇ ਹੋਏ ਸੀ ਤੇ ਇੱਕ ਸਾਹਮਣੇ ਤੋਂ ਗੱਡੀ ਉਹਨਾਂ ਡੱਕਦੀ ਸੀ ਮੌਕੇ ਤੇ ਲਿਆ ਕੇ ਤੇ ਉਸ ਤੋਂ ਸਾਨੂੰ ਬਿਲਕੁਲ ਪਤਾ ਹੀ ਨਹੀਂ ਲੱਗਿਆ ਐਨੇ ਸਾਡੇ ਤੇ ਅਚਾਨਕ ਹਮਲਾ ਉਹਨਾਂ ਕਰਤਾ ਇਟਾਂ ਰੋੜੇ ਗੰਡਾ ਸੇ ਕਾਪੇ ਤੇ ਉਸ ਤੋਂ ਬਾਅਦ ਕੀ ਹੋਇਆ ਸਾਡੀ ਗੱਡੀ ਬਿਲਕੁਲ ਬਕਾਰ ਹੋ ਗਈ ਤੇ ਸਾਡੇ ਤੇ ਵੀ ਤਿੰਨ ਚਾਰ ਬੰਦੇ ਤੇ ਹਮਲਾ ਹੋਇਆ ਤੇ ਉਹਨਾਂ ਨੇ ਸੱਟਾਂ ਵੀ ਲੱਗੀਆਂ ਤੇ ਅਸੀਂ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦੀ ਗਿਣਤੀ ਕਿੰਨੀ ਸੀ ਤੁਹਾਡੇ ਸਾਹਮਣੇ ਉਹਨਾਂ ਦੇ ਲਗਭਗ 20 ਤੋਂ 25 ਸੀਗੇ ਜੀ ਪਛਾਣ ਹੋਈ ਕਿਸੇ ਦੀ ਜੀ ਇੱਕ ਜਣੇ ਦੀ ਪਛਾਣ ਹੋਈ ਹੈ ਉਹਦਾ ਨਾਮ ਦੱਸ ਰਿਹਾ ਬੱਬੂ ਸਿੰਘ ਉਹਦੇ ਪਿਤਾ ਦਾ ਨਾਮ ਪ੍ਰੀਤਮ ਸਿੰਘ ਜੀ ਠੀਕ ਹੈ ਹੁਣ ਕੀ ਮੰਗ ਕਰਦੇ ਹੋ ਜੀ ਅਸੀਂ ਮੰਗ ਇਹ ਕਰਦੇ ਹਾਂ ਕਿ ਜੋ ਸਾਡੇ ਨਾਲ ਘਟਨਾ ਵਾਪਰੀ ਹੈ ਉਹਦਾ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਅਗਰ ਇਹ ਚੀਜ਼ ਨਹੀਂ ਹੁੰਦੀ ਸਾਡਾ ਇਨਸਾਫ ਨਹੀਂ ਸਾਨੂੰ ਮਿਲਦਾ ਤਾਂ ਅਸੀਂ ਸੜਕਾਂ ਤੇ ਤਰਨਾ ਲਾਵਾਂਗੇ ਸਾਡੇ ਨਾਲ 4000 ਚਰਚਾਂ ਪਲੱਸ ਜੁੜੀਆਂ ਹੋਈਆਂ ਨੇ ਅਸੀਂ ਸੜਕਾਂ ਤੇ ਉਤਰਾਵਾਂਗੇ ਜੀ ਜਿਹੜੀ ਪੇਮੈਂਟ ਤੁਹਾਡੀ ਗੱਡੀ ਦੇ ਵੇਚੀ ਉਸ ਪੇਮੈਂਟ ਦਾ ਤੁਸੀਂ ਕੀ ਕਰਨਾ ਸੀ ਅਸੀਂ ਉਸ ਪੇਮੈਂਟ ਦਾ ਇਸ ਚਰਚ ਦੇ ਰਜਿਸਟਰੀ ਦੇ ਲਈ ਸੀਗੀ ਪੇਮੈਂਟ ਕਿਹੜੀ ਚਰਚ ਜੀ ਮਹਾਭਿਸ਼ੇਕ ਚਰਚ ਲਾਦੂ ਕਾ ਜੀ ਲਾਦੂ ਹਾਂਜੀ